ਚਲੋ ਠੀਕ। ਇਸ ਇਹ ਤੋਂ ਬਾਅਦ ਠੰਡ ਤੋਂ ਬਾਅਦ ਜਿੱਥੇ ਪ੍ਰੋਬਲਮ ਸੀਲ ਕੋਟ ਵਾਲੀ, ਉਹਨੂੰ ਰਿਪੇਅਰ ਲਵਾ ਲਿਓ ਨਾਲ।
ਹਾਂਜੀ। ਦੋ ਸੌ ਤੀਹ, ਦੋ ਸੌ ਪੰਜਾਹ।
ਬਸ ਠੀਕ। ਰੇਜਿੰਗ ਹੈ ਨਾ, ਮਤਲਬ ਪੰਜਾਹ ਪੱਚੀ ਬਾਏ ਲਾ ਕੇ ਫਾਰਮ ਇੱਕ ਨਾਲ ਪੰਜਾਹ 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 ਉਸੇ ਜਗ੍ਹਾ ਤੇ ਪਰ ਨੰਬਰ ਨਾਲ ਲਾ ਦਿਓ।
ਜੀ ਜੀ ਬਸ ਠੀਕ ਹੈ ਜੀ।
ਅੱਜ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਖਤ ਹਦਾਇਤ ਹੋਈ ਸੀ ਸੜਕਾਂ ਨੂੰ ਚੈੱਕ ਕਰਨ ਵਾਲੇ, ਉਹ ਸੜਕਾਂ ਚੈੱਕ ਕੀਤੀਆਂ ਗਈਆਂ ਨੇ ਅੱਜ। ਉਹਦੇ ਵਿੱਚ ਹੈਗੀ ਕਿ ਇੱਕ ਸੜਕ ਹੈਗੀ ਧਲੇਵਾ ਤੋਂ ਗੜੋਦੀ, ਇੱਕ ਜਵਾਹਰ ਕੇ ਵਾਟਰ ਵਰਕਸ ਤੋਂ ਚਕੇਰੀਆਂ ਰੋਡ। ਇਹਨਾਂ ਦੋਹਾਂ ਦੇ ਵਿਜ਼ੂਅਲੀ ਤੇ ਸਾਰੇ ਚੈੱਕ ਕੀਤੀ ਗਈ ਹੈ ਔਰ ਵੱਖਰੇ ਵੱਖਰੇ ਸੈਂਪਲ ਲਏ ਗਏ ਨੇ। ਔਰ ਇਹ ਸਰਕਾਰ ਵੱਲੋਂ quality ਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਕਿਤੇ quality ਦਾ ਕੋਈ ਇਸ਼ੂ ਆਇਆ ਵਾ, ਉਹਦੇ ਵਿੱਚ ਸਖਤ ਹਦਾਇਤਾਂ ਦਿੱਤੀਆਂ ਨੇ ਕਿ quality ਮੌਕੇ 'ਤੇ ਜਾ ਕੇ ਚੈੱਕ ਕੀਤੀ ਜਾਵੇ।
ਮੈਂ ਰਮਨ ਸਿੰਘ, ਸਰਪੰਚ ਪਿੰਡ ਗੜੱਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ। ਇਹ ਸਾਨੂੰ ਲਿੰਕ ਸੜਕ ਸਾਡੇ ਪਿੰਡ ਨੂੰ ਲੋੜ ਸੀ, ਜੋ ਕਿ ਬਹੁਤ ਵੱਡੇ ਪੱਧਰ ਤੇ ਖਰਾਬ ਹੋਈ ਸੀ, ਥਾਂ ਥਾਂ ਤੇ ਟੋਏ ਪਏ ਹੋਏ ਸੀਗੇ। ਇਹ ਸੜਕ ਸਾਨੂੰ ਬਣਾ ਕੇ ਦਿੱਤੀ ਹੈ ਅਤੇ ਇਤਿਹਾਸ ਰਚਣ ਵਾਲੀ ਗੱਲ ਸਰਕਾਰ ਨੇ ਕੀਤੀ ਹੈ। ਪਹਿਲੀ ਵਾਰ ਜੋ ਠੇਕੇਦਾਰਾਂ ਨੂੰ ਪੰਜ ਸਾਲਾਂ ਦਾ ਐਗਰੀਮੈਂਟ ਕਰਿਆ ਗਿਆ ਹੈਗਾ ਇਹਨਾਂ ਨਾਲ, ਇਹਦਾ ਕੋਈ ਪੈਚ ਵਰਕ ਕਰਨਾਗਾ, ਪੰਜ ਸਾਲ ਠੇਕੇਦਾਰ ਦੀ ਜ਼ਿੰਮੇਵਾਰੀ ਰਹੂਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ।
ਇਹ ਜਮਾਰਕਾ ਰੋਡ ਤੋਂ ਨਹਿਰੀ ਕੋਠੀ ਤੋਂ ਲੈ ਕੇ ਚਕੇਰੀਆਂ ਵਾਲੇ ਪੁਲ ਤੱਕ ਬਣੀ ਹੈ ਜੀ ਸੜਕ। ਇਹਦੀ ਪਹਿਲਾਂ ਬਹੁਤ ਜ਼ਿਆਦਾ ਮਾੜੀ ਖਸਤਾ ਹਾਲਤ ਸੀਗੀ ਜੀ, ਲੋਕ ਇਹ 'ਤੇ ਡਿੱਗਦੇ ਸੀ ਰਾਤ ਨੂੰ। ਇਹ ਸੜਕ ਬਣਨ ਕਾਰਨ ਲੋਕਾਂ ਦੀ ਪਰੇਸ਼ਾਨੀ ਘੱਟ ਗਈ, ਮਤਲਬ ਸੜਕ ਬਣੀ ਬਹੁਤ ਵਧੀਆ ਜੀ। ਜਦੋਂ ਦੀ ਇਹ ਸੜਕ ਬਣੀ ਹੈ, ਉਦੋਂ ਦੀਆਂ ਭਗਵੰਤ ਮਾਨ ਸਰਕਾਰ ਵੱਲੋਂ ਚੈਕਿੰਗਾਂ ਵੀ ਹੋ ਰਹੀਆਂ ਨੇ ਜੀ ਟਾਈਮ ਟੂ ਟਾਈਮ। ਇਸ ਤੋਂ ਪਹਿਲਾਂ ਇੱਕ ਚੈਕਿੰਗ ਹੋ ਕੇ ਗਈ ਹੈ ਜੀ। ਕੋਈ ਸੜਕ 'ਚ ਕਮੀ ਪੇਸ਼ੀ ਨਹੀਂ ਹੈਗੀ, ਸਾਡੀ ਦੇਖ ਰੇਖ 'ਚ ਬਣੀ ਹੈ ਜੀ।